ਹਾਂਜੀ ਇਟਲੀ ਵਾਲਿਓ, ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ। ਆਪਣਾ ਚੈਪਟਰ ਚੱਲ ਰਿਹਾ ਜੀ obbligo ਤੇ ਉਹਦਾ ਨਵਾਂ ਟੌਪਿਕ ਲੈ ਕੇ ਆਏ ਹਾਂ ਅੱਜ, ਜਿਸ ਦਾ ਨਾਮ ਆ percorso pedonale। ਇਹ ਇਹਦਾ ਸਾਈਨ ਬੋਰਡ ਆ ਜੀ ਤੇ ਇਹਦਾ ਮਤਲਬ ਹੁੰਦਾ ਆ ਪੈਦਲਾਂ ਲਈ ਰਸਤਾ, percorso pedonale। ਪੜ੍ਹਦੇ ਹਾਂ ਜੀ ਇਹਦੇ ਸਵਾਲ। ਜਿੱਥੇ ਵੀ ਇਹ ਸਾਈਨ ਬੋਰਡ ਤੁਹਾਨੂੰ ਦਿਖੇਗਾ, ਉੱਥੇ ਨਾ ਗੱਡੀਆਂ ਨੂੰ ਚੱਲਣ ਦੀ ਇਜਾਜ਼ਤ ਆ, ਨਾ ਕਿਸੇ ਵਹੀਕਲ ਨੂੰ, ਨਾ ਸਾਈਕਲਾਂ ਨੂੰ। ਉੱਥੇ ਸਿਰਫ ਚੱਲ ਸਕਦੇ ਨੇ ਪੈਦਲ। ਜੇ ਤੁਸੀਂ ਉੱਥੇ ਸਾਈਕਲ ਵੀ ਲੈ ਕੇ ਜਾਣਾ ਆ ਤੇ ਉਹ ਥੱਲੇ ਉਤਰ ਕੇ ਲੈ ਕੇ ਜਾਣਾ ਪੈਣਾ ਆ। ਸਾਈਕਲ ਦੇ ਉੱਤੇ ਤੁਸੀਂ ਚੜ੍ਹ ਕੇ ਉੱਥੇ ਤੋਂ ਨਹੀਂ ਲੰਘ ਸਕਦੇ, ਇੱਥੇ ਸਿਰਫ ਪੈਦਲ ਚੱਲ ਸਕਦੇ ਨੇ। ਪੜ੍ਹਦੇ ਹਾਂ ਇਹਦੇ ਸਵਾਲ। Segnale raffigurato, ਦਿਖਾਇਆ ਗਿਆ ਸਿਗਨਲ, indica, ਇਸ਼ਾਰਾ ਕਰ ਰਿਹਾ ਆ, inizio, ਸ਼ੁਰੂ ਹੋ ਰਿਹਾ ਆ। Inizio ਹੁੰਦਾ ਹੈ ਜੀ ਸ਼ੁਰੂ ਹੋਣਾ, di un viale, ਰਸਤਾ, pedonale, ਪੈਦਲਾਂ ਦਾ। ਜਿਹੜਾ ਦਿਖਾਇਆ ਗਿਆ ਸਿਗਨਲ ਆ, ਇਸ਼ਾਰਾ ਕਰ ਰਿਹਾ ਹੈ ਕਿ ਇੱਕ ਪੈਦਲਾਂ ਦਾ ਰਸਤਾ ਸ਼ੁਰੂ ਹੋ ਰਿਹਾ ਆ। Vero? ਅਗਲਾ ਸਵਾਲ, Segnale raffigurato è un segnale di obbligo। Segnale ਹੁੰਦਾ ਹੈ ਜੀ ਸਿਗਨਲ ਤੇ obbligo ਆਪਾਂ ਚੈਪਟਰ ਪੜ੍ਹ ਰਹੇ ਹਾਂ, ਤੇ ਕੋਈ ਸਿਗਨਲ obbligo ਵਾਲਾ ਆ, vero। ਅਗਲਾ ਸਵਾਲ, segnale raffigurato, ਜਿਹੜਾ ਦਿਖਾਇਆ ਗਿਆ ਸਿਗਨਲ ਆ, vale, valid ਹੁੰਦਾ ਆ, anche di giorno। Anche di giorno ਹੁੰਦਾ ਆ ਜੀ ਦਿਨ ਵਿੱਚ ਵੀ, ਯਾਨੀ ਕਿ ਜਿਹੜਾ ਦਿਖਾਇਆ ਗਿਆ ਸਿਗਨਲ ਆ ਉਹ ਦਿਨ ਵਿੱਚ ਵੀ ਵੈਲਿਡ ਹੁੰਦਾ ਆ। ਹੁਣ ਜਿਵੇਂ ਤੁਸੀਂ ਸਿਗਨਲ ਦੇਖ ਰਹੇ ਹੋ, ਇਹਦੇ ਉੱਤੇ ਕੋਈ ਫੱਟੀ ਨਹੀਂ ਲੱਗੀ ਟਾਈਮ ਵਾਲੀ। ਜੇ ਤੇ ਦਿਨ ਲਈ ਸਿਰਫ ਵੈਲਿਡ ਹੁੰਦਾ ਹੈ ਤੇ ਦਿਨ ਦੇ ਆਵਰਸ ਵਾਲੀ, ਦਿਨ ਦੇ ਘੰਟਿਆਂ ਵਾਲੀ ਫੱਟੀ ਲੱਗੀ ਹੁੰਦੀ ਆ। ਜੇ ਰਾਤ ਲਈ ਵੈਲਿਡ ਹੁੰਦਾ ਤਾਂ ਇੱਥੇ ਰਾਤ ਦੇ ਘੰਟਿਆਂ ਵਾਲੀ ਫੱਟੀ ਜੋੜੀ ਜਾ ਸਕਦੀ ਆ, ਜੇ ਕਿ ਤੁਸੀਂ ਦੇਖ ਰਹੇ ਹੋ। ਲੇਕਿਨ ਇੱਥੇ ਆਪਾਂ ਦੇਖ ਰਹੇ ਹਾਂ ਸਿਗਨਲ 'ਚ ਕੋਈ ਫੱਟੀ ਨਹੀਂ ਹੈਗੀ ਤੇ ਇਹ 24 ਘੰਟੇ ਲਈ ਵੈਲਿਡ ਹੁੰਦਾ ਆ। ਤਾਂ ਸਵਾਲ ਆ vero, ਕਿਉਂਕਿ ਇਹ ਦਿਨ ਵਿੱਚ ਵੀ ਵੈਲਿਡ ਆ ਤੇ ਰਾਤ ਵਿੱਚ ਵੀ। ਅਗਲਾ ਸਵਾਲ, segnale raffigurato, ਦਿਖਾਇਆ ਗਿਆ ਸਿਗਨਲ, indica, ਇਸ਼ਾਰਾ ਕਰ ਰਿਹਾ ਆ, un percorso ਹੁੰਦਾ ਹੈ ਜੀ ਰਸਤਾ, pedonale ਪੈਦਲਾਂ ਦਾ, percorso pedonale ਪੈਦਲਾਂ ਦਾ ਰਸਤਾ, vero। ਅਗਲਾ ਸਵਾਲ, segnale raffigurato consente, ਇਹ ਜਿਹੜਾ ਸਿਗਨਲ ਆ ਇਜਾਜ਼ਤ ਦਿੰਦਾ ਆ, il transito anche ai veicoli, ਗੱਡੀਆਂ ਨੂੰ, ਵਹੀਕਲਾਂ ਨੂੰ ਵੀ ਇਹ ਚੱਲਣ ਦੀ ਇਜਾਜ਼ਤ ਦਿੰਦਾ ਆ, ma solo, ਲੇਕਿਨ ਸਿਰਫ, con particolare prudenza ad, ਲੇਕਿਨ ਖਾਸ ਧਿਆਨ ਦਿੰਦੇ ਹੋਏ, attenzione ai pedoni, ਜਿਹੜੇ ਯਾਨੀ ਕਿ ਇੱਥੇ ਤੁਸੀਂ ਗੱਡੀ ਲੈ ਕੇ ਜਾ ਸਕਦੇ ਹੋ, ਲੇਕਿਨ ਤੁਹਾਨੂੰ ਖਾਸ ਧਿਆਨ ਰੱਖਣਾ ਹੈ ਪੈਦਲਾਂ ਵਾਲਿਆਂ ਦਾ। Falso, ਕਿਉਂਕਿ ਇੱਥੇ ਆਪਾਂ ਗੱਡੀ ਜਾਂ ਵਹੀਕਲ ਕੋਈ ਵੀ ਨਹੀਂ ਲੈ ਕੇ ਜਾ ਸਕਦੇ, ਇੱਥੇ ਆਪਾਂ ਸਿਰਫ ਪੈਦਲ ਹੀ ਜਾਣਾ ਆ। ਅਗਲਾ ਸਵਾਲ, segnale raffigurato indica un divieto di transito per i pedoni। ਇਹ ਸਵਾਲ ਦਾ ਉਲਟਾ ਹੀ ਆ ਜੀ। ਇੱਥੇ ਦੱਸਿਆ ਆ ਕਿ ਜਿਹੜਾ ਸਿਗਨਲ ਤੁਸੀਂ ਦੇਖ ਰਹੇ ਹੋ, ਇਹ ਪੈਦਲਾਂ ਨੂੰ ਜਾਣ ਦੀ ਮਨਾਹੀ ਕਰਦਾ ਆ। Divieto ਹੁੰਦੀ ਆ ਮਨਾਹੀ। ਇਹ ਪੈਦਲਾਂ ਨੂੰ ਜਾਣ ਦੀ ਮਨਾਹੀ ਕਰਦਾ ਆ। Falso, ਇਹ ਸਿਰਫ ਪੈਦਲਾਂ ਲਈ ਬਣਿਆ ਆ।
ਅਗਲਾ ਸਵਾਲ, Segnale raffigurato indica un attraversamento pedonale। Attraversamento pedonale ਹੁੰਦਾ ਹੈ ਜੀ ਜ਼ੈਬਰਾ ਕ੍ਰੋਸਿੰਗ। ਜਿਹਦੇ ਤੋਂ ਅਸੀਂ ਰੋਡ ਕ੍ਰੋਸ ਕਰਦੇ ਹਾਂ, ਉਹਨੂੰ ਕਹਿੰਦੇ ਆ attraversamento pedonale। Falso, ਕਿਉਂਕਿ ਇੱਥੇ ਪੈਦਲਾਂ ਦਾ ਰਸਤਾ ਆ, ਕੋਈ ਜ਼ੈਬਰਾ ਕ੍ਰੋਸਿੰਗ ਨਹੀਂ ਹੈਗੀ। ਇੱਥੇ ਆਪਾਂ ਸਿਰਫ ਪੈਦਲ ਹੀ ਚੱਲ ਸਕਦੇ ਹਾਂ, ਕੋਈ ਸੜਕ ਦੇ ਉੱਤੇ ਕੋਈ ਜ਼ੈਬਰਾ ਕ੍ਰੋਸਿੰਗ ਨਹੀਂ ਹੈਗੀ। ਸਵਾਲ ਆ ਫਾਲਸੋ। ਅਗਲਾ ਸਵਾਲ, Segnale raffigurato, ਦਿਖਾਇਆ ਗਿਆ ਸਿਗਨਲ, obbliga, ਜ਼ਰੂਰੀ ਕਰਦਾ ਆ, i conducenti di veicoli, ਜਿਹੜੇ ਵਹੀਕਲ ਦੇ ਡਰਾਈਵਰ ਹੁੰਦੇ ਨੇ ਉਹਨਾਂ ਨੂੰ ਜ਼ਰੂਰੀ ਕਰਦਾ ਆ, a dare la precedenza ai pedoni। Dare la precedenza ਹੁੰਦਾ ਹੈ ਜੀ ਪਹਿਲ ਦੇਣਾ, ਯਾਨੀ ਕਿ ਜਿਵੇਂ ਤੁਸੀਂ ਕੋਈ ਗੱਡੀ ਲੈ ਕੇ ਕ੍ਰੋਸ ਕਰ ਰਹੇ ਹੋ ਤਾਂ ਜੇ ਕੋਈ ਪੈਦਲ ਅੱਗੋਂ ਆ ਰਿਹਾ ਤਾਂ ਉਹਨੂੰ ਤੁਸੀਂ ਪਹਿਲ ਦੇਣੀ ਆ, ਤੁਸੀਂ ਆਪ ਰੁਕ ਕੇ ਉਹਨੂੰ ਜਾਣ ਦੇਣਾ ਆ। ਫਾਲਸੋ, ਕਿਉਂਕਿ ਇੱਥੇ ਗੱਡੀ ਲੈ ਕੇ ਜਾ ਹੀ ਨਹੀਂ ਸਕਦੇ, ਇੱਥੇ ਸਿਰਫ ਪੈਦਲ ਜਾ ਸਕਦੇ ਨੇ। ਅਗਲਾ ਸਵਾਲ, Segnale raffigurato indica un percorso pedonale। ਇੱਥੇ ਤੱਕ ਸਵਾਲ ਸਹੀ ਆ ਜੀ ਕਿ ਦਿਖਾਇਆ ਗਿਆ ਸਿਗਨਲ ਸਾਨੂੰ ਇੱਕ ਪੈਦਲਾਂ ਦੇ ਰਸਤੇ ਬਾਰੇ ਦੱਸ ਰਿਹਾ ਆ ਇਹ, ਲੇਕਿਨ ਗਲਤ ਕਿੱਥੋਂ ਆ? ਇਹ ciclabile। Ciclabile ਹੁੰਦਾ ਹੈ ਜੀ ਕੋਈ ਸਾਈਕਲਾਂ ਦਾ ਰਸਤਾ, ਜਿੱਥੇ ਸਿਰਫ ਸਾਈਕਲ ਚੱਲ ਸਕਦੇ ਨੇ, ਤੇ ਇੱਥੇ ਗੱਲ ਹੋ ਰਹੀ ਆ ਸਿਰਫ ਪੈਦਲਾਂ ਦੀ, ਤੇ ਸਵਾਲ ਸਾਨੂੰ ਕਹਿ ਰਿਹਾ ਦਿਖਾਇਆ ਗਿਆ ਸਿਗਨਲ ਚੱਲਣ ਵਾਲੇ ਤੇ ਸਾਈਕਲਾਂ ਵਾਲੇ ਰਸਤੇ ਲਈ ਸਾਨੂੰ ਇਸ਼ਾਰਾ ਕਰ ਰਿਹਾ। ਫਾਲਸੋ, ਇੱਥੇ ਸਿਰਫ ਪੈਦਲ ਚੱਲ ਸਕਦੇ ਨੇ, ਸਾਈਕਲ ਨਹੀਂ ਚੱਲ ਸਕਦੇ। ਓਕੇ ਜੀ, ਸਹੀ ਨੇ ਆਪਣੇ ਸਾਰੇ ਸਵਾਲ। ਤੇ ਜੇ ਤੁਹਾਨੂੰ ਕੋਈ ਟੌਪਿਕ 'ਚ ਜਾਂ ਕੋਈ ਵੀ ਡਾਊਟ ਆ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ ਤੇ ਆਪਾਂ ਉੱਤੇ ਇੱਕ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਉਹਨਾਂ ਨੂੰ ਸ਼ੇਅਰ ਕਰ ਦਿਓ ਜਿਹੜੇ ਕਿ Patente ਕਰਨਾ ਚਾਹੁੰਦੇ ਨੇ, ਤੁਹਾਡਾ ਵੀਰ, ਭਰਾ, ਰਿਸ਼ਤੇਦਾਰ ਕੋਈ ਵੀ, ਉਹਨਾਂ ਨੂੰ ਤੁਸੀਂ ਵੀਡੀਓ ਸ਼ੇਅਰ ਕਰ ਸਕਦੇ ਹੋ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। Take care.